ਘਰਾਂ ਦੇ ਵਿੱਚ ਪੁਲਿਸ ਪਹੁੰਚ ਗਈ। ਬੇਸ਼ੱਕ ਕਿਸਾਨਾਂ ਦੇ ਘਰਾਂ ਨੂੰ ਤੇ ਕਿਸਾਨਾਂ ਨੂੰ ਪੁਲਿਸ ਨੇ ਘੇਰਾ ਪਾ ਲਿਆ, ਪਰ ਇੱਧਰ ਕਿਸਾਨ ਬੀਬੀਆਂ ਤੇ ਭੈਣਾਂ ਨੇ ਪੁਲਿਸ ਨੂੰ ਹੀ ਘੇਰਾ ਪਾ ਲਿਆ, ਜਿਨ੍ਹਾਂ ਦਾ ਕਹਿਣਾ ਹੈ ਕਿ ਪੁਲਿਸ ਨੇ ਸਾਡੇ ਭਰਾਵਾਂ ਨੂੰ ਘੇਰਾ ਪਾਇਆ, ਅਸੀਂ ਪੁਲਿਸ ਨੂੰ ਇਹ ਘੇਰਾ ਪਾ ਲਿਆ, ਕਿਉਂਕਿ ਅਸੀਂ ਆਪਣੇ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ। ਦਰਅਸਲ ਪੁਲਿਸ ਨੇ ਘੇਰਾ ਕਿਉਂ ਪਾਇਆ? ਕਿਉਂਕਿ ਪੁਲਿਸ ਇਸ ਗੱਲ ਤੋਂ ਡਰ ਰਹੀ ਆ ਕਿ ਪੁਲਿਸ ਇਸ ਗੱਲ ਤੋਂ ਘਬਰਾ ਰਹੀ ਆ ਕਿ ਕਿਸਾਨ ਦੁਬਾਰਾ ਤੋਂ ਧਰਨਾ ਨਾ ਲਾ ਲੈਣ, ਕਿਉਂਕਿ ਸ਼ੰਭੂ ਥਾਣੇ ਦੇ ਬਾਹਰ ਧਰਨਾ ਲਗਾਉਣ ਦਾ ਐਲਾਨ ਕੀਤਾ ਹੋਇਆ ਤੇ ਦੂਜੇ ਪਾਸੇ ਜੋ ਕਿਸਾਨ ਨੇ ਕਿਸਾਨ ਰੇਲਾਂ ਰੋਕਣ ਦਾ ਐਲਾਨ ਕਰ ਚੁੱਕੇ ਨੇ, ਜਿਸ ਦੇ ਚੱਲਦਿਆਂ ਹੁਣ ਪੁਲਿਸ ਉਹਨਾਂ ਕਿਸਾਨ ਆਗੂਆਂ ਨੂੰ ਨਜ਼ਰਬੰਦ ਕਰ ਰਹੀ ਹੈ ਘਰਾਂ ਦੇ ਵਿੱਚ, ਤਾਂ ਜੋ ਇਹਨਾਂ ਦੀ ਅਗਵਾਈ ਦੇ ਵਿੱਚ ਹੋਰ ਕਿਸਾਨ ਜਿਹੜੇ ਇਕੱਠੇ ਨਾ ਹੋ ਸਕਣ, ਇਕੱਤਰ ਨਾ ਹੋ ਸਕਣ। ਇਸ ਕਰਕੇ ਹੁਣ ਕਿਸਾਨਾਂ ਨੂੰ ਪੁਲਿਸ ਨੇ ਜਿਹੜਾ ਨਜ਼ਰਬੰਦ ਕਰ ਲਿਆ ਤੇ ਜਿਹੜੀਆਂ ਕਿਸਾਨ ਬੀਬੀਆਂ ਨੇ, ਭੈਣਾਂ ਨੇ, ਉਹਨਾਂ ਨੇ ਫਿਰ ਪੁਲਿਸ ਨੂੰ ਘੇਰਾ ਪਾ ਲਿਆ। ਇੱਕ ਵਾਰ ਜ਼ੁਬਾਨੀ ਸੁਣਾਉਂਦੇ ਤੁਹਾਨੂੰ ਕਿਸਾਨ ਬੀਬੀਆਂ ਦੀ ਤੇ ਭੈਣਾਂ ਦੀ ਕੀ ਕੁਝ
ਉਹਨਾਂ ਦੇ ਘਰ ਨੂੰ ਸਵੇਰ ਦਾ ਪੁਲਿਸ ਪ੍ਰਸ਼ਾਸਨ ਨੇ ਘੇਰਾ ਪਾਇਆ ਤੇ ਅਸੀਂ ਇਹ ਜਿਹੜਾ ਸਾਰੇ ਅ, ਅਮ, ਜਿਹੜੇ ਸਾਡੇ ਕਿਸਾਨ ਮਜ਼ਦੂਰ ਵੀਰ ਤੇ ਭੈਣਾਂ ਨੇ ਪੁਲਿਸ ਨੂੰ ਘੇਰਾ ਪਾਇਆ ਹੈ। ਅਸੀਂ ਪੁਲਿਸ ਨੂੰ ਘੇਰਾ ਪਾ ਕੇ ਬੈਠੇ ਆ ਤੇ ਉਹ ਸਾਡੇ ਆਗੂ ਨੂੰ ਘੇਰਾ ਪਾ ਕੇ ਬੈਠੇ ਆ। ਅਸੀਂ ਮਾਈ ਭਾਗੋ ਦੀਆਂ ਵਾਰਸਾਂ, ਅਸੀਂ ਕਹਿਣਾ ਚਾਹੁੰਦੇ ਆ ਵੀ ਅਸੀਂ ਕਿਸੇ ਵੀ ਕੀਮਤ ਤੇ ਆਪਣੇ ਆਗੂ ਨੂੰ ਇੱਥੋਂ ਜਾਣ ਨਹੀਂ ਦਵਾਂਗੇ, ਕਿਸੇ ਵੀ ਕੀਮਤ ਤੇ ਨਹੀਂ ਜਾਣ ਦਵਾਂਗੇ। ਤੇ ਅਸੀਂ ਭਗਵੰਤ ਮਾਨ ਸਰਕਾਰ ਨੂੰ ਕਹਿੰਦੇ ਆ ਕਿ ਜਿਹੜਾ ਤੂੰ ਇਹ ਪੁਲਿਸ ਰਾਜ ਪੰਜਾਬ ਵਿੱਚ ਗੁਰਦਾਸਪੁਰ ਵਿੱਚ ਕਾਇਮ ਕੀਤਾ ਹੈ, ਕੀ ਇਹ ਤੇਰੇ ਵਾਸਤੇ ਸਹੀ ਹੈ? ਇਹ ਬਿਲਕੁਲ ਸਹੀ ਨਹੀਂ, ਇਹ ਜ਼ਬਰ ਕਰਨਾ ਸਹੀ ਨਹੀਂ। ਜਿੰਨਾ ਚਿਰ ਸਾਡੀਆਂ ਜ਼ਮੀਨਾਂ ਦਾ ਪੂਰਾ ਮੁੱਲ ਸਾਨੂੰ ਮੁਆਵਜ਼ਾ ਨਹੀਂ ਮਿਲਦਾ, ਓਨਾ ਚਿਰ ਅਸੀਂ ਉੱਥੇ ਕਬਜ਼ਾ ਨਹੀਂ ਹੋਣ ਦੇਵਾਂਗੇ, ਕਿਸੇ ਹਾਲਤ ਤੇ ਕਬਜ਼ਾ ਨਹੀਂ ਹੋਣ ਦੇਵਾਂਗੇ। ਤੇ ਜਿਹੜਾ ਸੱਤ ਮਈ ਦਾ ਰੇਲ ਰੋਕੋ ਜਿਹੜਾ ਸਾਡਾ ਅੰਦੋਲਨ ਆ, ਉਹ ਵੀ ਅਸੀਂ ਕਰਕੇ ਛੱਡਾਂਗੇ। ਅਸੀਂ ਰੇਲਾਂ ਦਾ ਚੱਕਾ ਜਾਮ ਕਰਕੇ ਹੀ ਛੱਡਾਂਗੇ। ਅਸੀਂ ਮਾਈ ਭਾਗੋ ਦੀਆਂ ਵਾਰਸਾਂ ਆਪਣੇ ਵੀਰਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਤੀਆਂ ਆ ਤੇ ਅਸੀਂ ਇਹਨਾਂ ਦਾ ਪੂਰਾ ਸਾਥ ਦੇਵਾਂਗੇ। ਤੇ ਅਸੀਂ ਬਾਕੀ ਵੀ ਜਿਹੜੇ ਘਰਾਂ ਵਿੱਚ ਬੈਠੇ ਨੇ ਵੀਰ ਜਾਂ ਭੈਣਾਂ, ਉਹਨਾਂ ਨੂੰ ਵੀ ਕਹਿੰਦੇ ਆ ਵੀ ਹੁਣ ਸੁੱਤੇ ਰਹਿਣ ਦਾ ਵੇਲਾ ਨਹੀਂ, ਉੱਠੋ ਜਾਗੋ। ਹੁਣ ਇਹ ਜਿਹੜੀ ਲੜਾਈ ਹੈ ਸਾਡੀਆਂ ਵੱਟਾਂ ਤੋਂ ਹੋ ਕੇ ਸਾਡੇ ਚੁੱਲ੍ਹਿਆਂ ਤੱਕ ਪਹੁੰਚ ਗਈ ਆ। ਇਹ ਅੱਜ ਸਾਡੇ ਘਰ ਢਾਉਣ ਨੂੰ ਤਿਆਰ ਹੋ ਗਏ ਨੇ ਤੇ ਕੱਲ ਨੂੰ ਇਹਨਾਂ ਨੇ ਸਾਡੇ ਬੱਚਿਆਂ ਨੂੰ ਵੀ ਘਰਾਂ ਵਿੱਚੋਂ ਕੱਢ ਕੱਢ ਕੇ ਮਾਰਨ ਤੱਕ ਜਾਣਾ ਆ। ਇਹ ਜਿਹੜੀ ਹੈ ਜਿਹਨਾਂ ਦੇ ਘਰ ਨੂੰ ਸਵੇਰ ਦਾ ਪੁਲਿਸ ਪ੍ਰਸ਼ਾਸਨ ਨੇ ਘੇਰਾ ਪਾਇਆ ਤੇ ਅਸੀਂ ਇਹ ਜਿਹੜਾ ਸਾਰੇ ਜਿਹੜੇ ਸਾਡੇ ਕਿਸਾਨ ਮਜ਼ਦੂਰ ਵੀਰ ਤੇ ਭੈਣਾਂ ਨੇ ਪੁਲਿਸ ਨੂੰ ਘੇਰਾ ਪਾਇਆ। ਅਸੀਂ ਪੁਲਿਸ ਨੂੰ ਘੇਰਾ ਪਾ ਕੇ ਬੈਠੇ ਆ ਤੇ ਉਹ ਸਾਡੇ ਆਗੂ ਨੂੰ ਘੇਰਾ ਪਾ ਕੇ ਬੈਠੇ ਆ। ਅਸੀਂ ਮਾਈ ਭਾਗੋ ਦੀਆਂ ਵਾਰਸਾਂ, ਅਸੀਂ ਕਹਿਣਾ ਚਾਹੁੰਦੇ ਆ ਵੀ ਅਸੀਂ ਕਿਸੇ ਵੀ ਕੀਮਤ ਤੇ ਆਪਣੇ ਆਗੂ ਨੂੰ ਇੱਥੋਂ ਜਾਣ ਨਹੀਂ ਦਵਾਂਗੇ, ਕਿਸੇ ਵੀ ਕੀਮਤ ਤੇ ਨਹੀਂ ਜਾਣ ਦਵਾਂਗੇ। ਤੇ ਅਸੀਂ ਭਗਵੰਤ ਮਾਨ ਸਰਕਾਰ ਨੂੰ ਕਹਿੰਦੇ ਆ ਕਿ ਜਿਹੜਾ ਤੂੰ ਇਹ ਪੁਲਿਸ ਰਾਜ ਪੰਜਾਬ ਵਿੱਚ ਗੁਰਦਾਸਪੁਰ ਵਿੱਚ ਕਾਇਮ ਕੀਤਾ ਹੈ, ਕੀ ਇਹ ਤੇਰੇ ਵਾਸਤੇ ਸਹੀ ਹੈ? ਇਹ ਬਿਲਕੁਲ ਸਹੀ ਨਹੀਂ, ਇਹ ਜ਼ਬਰ ਕਰਨਾ ਸਹੀ ਨਹੀਂ। ਜਿੰਨਾ ਚਿਰ ਸਾਡੀਆਂ ਜ਼ਮੀਨਾਂ ਦਾ ਪੂਰਾ ਮੁੱਲ ਸਾਨੂੰ ਮੁਆਵਜ਼ਾ ਨਹੀਂ ਮਿਲਦਾ, ਓਨਾ ਚਿਰ ਅਸੀਂ ਉੱਥੇ ਕਬਜ਼ਾ ਨਹੀਂ ਹੋਣ ਦੇਵਾਂਗੇ, ਕਿਸੇ ਹਾਲਤ ਤੇ ਕਬਜ਼ਾ ਨਹੀਂ ਹੋਣ ਦੇਵਾਂਗੇ। ਤੇ ਜਿਹੜਾ ਸੱਤ ਮਈ ਦਾ ਰੇਲ ਰੋਕੋ ਜਿਹੜਾ ਸਾਡਾ ਅੰਦੋਲਨ ਆ, ਉਹ ਵੀ ਅਸੀਂ ਕਰਕੇ ਛੱਡਾਂਗੇ।
ਅਸੀਂ ਰੇਲਾਂ ਦਾ ਚੱਕਾ ਜਾਮ ਕਰਕੇ ਹੀ ਛੱਡਾਂਗੇ। ਅਸੀਂ ਮਾਈ ਭਾਗੋ ਦੀਆਂ ਵਾਰਸਾਂ ਆਪਣੇ ਵੀਰਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਤੀਆਂ ਆ ਤੇ ਅਸੀਂ ਇਹਨਾਂ ਦਾ ਪੂਰਾ ਸਾਥ ਦੇਵਾਂਗੇ। ਤੇ ਅਸੀਂ ਬਾਕੀ ਵੀ ਜਿਹੜੇ ਘਰਾਂ ਵਿੱਚ ਬੈਠੇ ਨੇ ਵੀਰ ਜਾਂ ਭੈਣਾਂ, ਉਹਨਾਂ ਨੂੰ ਵੀ ਕਹਿੰਦੇ ਆ ਵੀ ਹੁਣ ਸੁੱਤੇ ਰਹਿਣ ਦਾ ਵੇਲਾ ਨਹੀਂ, ਉੱਠੋ ਜਾਗੋ। ਹੁਣ ਇਹ ਜਿਹੜੀ ਲੜਾਈ ਹੈ ਸਾਡੀਆਂ ਵੱਟਾਂ ਤੋਂ ਹੋ ਕੇ ਸਾਡੇ ਚੁੱਲ੍ਹਿਆਂ ਤੱਕ ਪਹੁੰਚ ਗਈ ਆ। ਇਹ ਅੱਜ ਸਾਡੇ ਘਰ ਢਾਉਣ ਨੂੰ ਤਿਆਰ ਹੋ ਗਏ ਨੇ ਤੇ ਕੱਲ ਨੂੰ ਇਹਨਾਂ ਨੇ ਸਾਡੇ ਬੱਚਿਆਂ ਨੂੰ ਵੀ ਘਰਾਂ ਵਿੱਚੋਂ ਕੱਢ ਕੱਢ ਕੇ ਮਾਰਨ ਤੱਕ ਜਾਣਾ ਆ। ਇਹ ਜਿਹੜੀ ਹੈ ਸਰਕਾਰ, ਇਹ ਸਾਡੇ ਉੱਤੇ ਬਹੁਤ ਜ਼ੁਲਮ ਕਰਨ ਡਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਸੁਣਿਆ, ਕਿਸਾਨ ਬੀਬੀਆਂ ਤੇ ਭੈਣਾਂ ਦੇ ਵੱਲੋਂ ਕਿਹਾ ਗਿਆ ਕਿ ਸਾਡੇ ਭਰਾ ਨੇ, ਅਸੀਂ ਸਾਡੇ ਭਰਾਵਾਂ ਨੂੰ ਐਵੇਂ ਲੈ ਕੇ ਨਹੀਂ ਜਾਣ ਦਿੰਦੇ ਪੁਲਿਸ ਨੂੰ, ਅਸੀਂ ਤਾਂ ਪੁਲਿਸ ਨੂੰ ਇਹ ਘੇਰਾ ਪਾ ਲਿਆ। ਤਾਂ ਵਾਕਈ ਹੀ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨਾ ਵੀ ਚਾਹੀਦਾ, ਉਹ ਵੀ ਅਜਿਹੇ ਸਮੇਂ ਦੇ ਵਿੱਚ। ਤਾਂ ਖੈਰ ਪੁਲਿਸ ਦੀ ਜਿਹੜੀ ਆ ਤਾਕਤ ਹੈ, ਸਰਕਾਰ ਜਿਹੜੀ ਸੱਤਾ ਦੇ ਵਿੱਚ ਹੁੰਦੀ ਆ, ਸਾਰਾ ਕੁਝ ਉਹਨਾਂ ਦੇ ਕੋਲ ਆ, ਤਾਕਤ ਉਹਨਾਂ ਦੇ ਕੋਲ ਆ, ਪ੍ਰਸ਼ਾਸਨ ਉਹਨਾਂ ਦਾ, ਪੁਲਿਸ ਉਹਨਾਂ ਦੀ ਆ, ਸਾਰਾ ਕੁਝ। ਤਾਂ ਅਜਿਹੇ ਦੇ ਵਿੱਚ ਕਿਸਾਨਾਂ ਦੇ ਲਈ ਇੱਕ ਵੱਡੀ ਚੁਣੌਤੀ ਵਾਲੀ ਗੱਲ ਜ਼ਰੂਰ ਹੈ ਕਿ ਕਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਤੇ ਸਰਕਾਰ ਦੀ ਇਸ ਚੁਣੌਤੀ ਦੇ ਨਾਲ ਨਜਿੱਠਣਾ। ਕੋਈ ਵੱਡੀ ਰਣਨੀਤੀ ਬਣਾ ਕੇ ਲਿਖਿਆ ਜਾਵੇਗਾ, ਕੋਈ ਵੱਡੀ ਰਣਨੀਤੀ ਪਲਾਨ ਤਿਆਰ ਕਰਕੇ ਫਿਰ ਹੀ ਇਸ ਤਰੀਕੇ ਨਾਲ ਨਜਿੱਠਿਆ ਜਾਵੇਗਾ। ਆਉਣ ਵਾਲਾ ਸਮਾਂ ਦੱਸੇਗਾ ਕਿ ਆਖਰ ਕਦੋਂ ਤੱਕ ਕਿਸਾਨਾਂ ਦੀ ਇਸ ਤਰੀਕੇ ਨਾਲ ਰਾਤਾਂ ਦੀਆਂ ਨੀਂਦਾਂ ਪੁਲਿਸ ਪ੍ਰਸ਼ਾਸਨ ਉਡਾਉਂਦਾ ਰਹੇਗਾ, ਕਦੋਂ ਤੱਕ ਅੱਧੀ ਅੱਧੀ ਰਾਤ ਨੂੰ ਕਿਸਾਨਾਂ ਨੂੰ ਗ੍ਰਿਫਤਾਰ ਕਰਕੇ ਥਾਣੇ ਚਲੇ ਜਾਂਦਾ ਰਹੇਗਾ ਪੁਲਿਸ ਪ੍ਰਸ਼ਾਸਨ, ਕਦੋਂ ਤੱਕ ਸੁੱਤੇ ਪਏ ਕਿਸਾਨਾਂ ਨੂੰ ਜਗਾ